ਜੀ ਸਰ, ਕਿਸ ਤਰ੍ਹਾਂ ਦੀ ਜਿਹੜਾ ਸੀਲਿੰਗ ਪਲਾਨ ਹੈ ਚੱਲ ਰਿਹਾ, ਕੀ ਕੀ ਕਾਰਵਾਈ ਕਰ
ਬਿਲਕੁਲ ਜੀ, ਅੱਜ ਸਾਡੇ ਡੀਜੀਪੀ ਸਾਹਿਬ ਮਾਨਯੋਗ ਗੌਰਵ ਯਾਦਵ ਜੀ, ਉਹਨਾਂ ਵੱਲੋਂ ਸਪੈਸ਼ਲ ਹਦਾਇਤ ਤੇ ਅੱਜ ਜਿੰਨੇ ਵੀ ਸਾਡੇ ਪੰਜਾਬ ਦੇ ਐਡਜੋਇਨਿੰਗ ਅਦਰ ਸਟੇਟਸ ਦੇ ਨਾਲ ਲੱਗਦੇ ਰੂਟਸ ਨੇ, ਸਾਰੇ ਆਲ ਪੰਜਾਬ ਤੇ ਇਹ ਨਾਕਾਬੰਦੀ ਹੋ ਰਹੀ ਹੈ। ਸੋ ਮੈਂ ਦੱਸਣਾ ਚਾਹੁੰਦਾ ਜੀ, ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹਾ, ਜਿਵੇਂ ਸਾਡੇ ਐਸਐਸਪੀ ਸਾਹਿਬ ਡਾਕਟਰ ਅਖਿਲ ਚੌਧਰੀ, ਉਹਨਾਂ ਦੀ ਲੀਡਰਸ਼ਿਪ ਹੇਠ ਅੱਜ ਸ਼੍ਰੀ ਮੁਕਤਸਰ ਸਾਹਿਬ ਨਾਲ ਐਡਜੋਇਨਿੰਗ ਦੋ ਸਟੇਟਸ ਲੱਗਦੇ ਆ, ਹਰਿਆਣਾ ਤੇ ਰਾਜਸਥਾਨ। ਦੋਨਾਂ ਦੇ ਨਾਲ ਅਸੀਂ ਟੋਟਲ 19 ਨਾਕੇ ਲਾਏ ਆ ਜੀ ਆਪਰੇਸ਼ਨ ਸੀਲ 14 ਦੇ ਤਹਿਤ। ਅੱਜ ਟੋਟਲ ਐਡਜੋਇਨਿੰਗ ਜਿਵੇਂ ਹਾਈਵੇ ਪਲੱਸ ਵਿਲੇਜ ਰੋਡਸ ਹੈ, ਸਾਰਿਆਂ ਦੇ ਕੁੱਲ ਮਿਲਾ ਕੇ 19 ਨਾਕੇ ਲਾਏ ਗਏ ਆ ਤੇ ਅਸੀਂ 150 ਦੇ ਕਰੀਬ ਮੁਲਾਜ਼ਮ ਤੈਨਾਤ ਕੀਤੇ ਉਹਨਾਂ ਤੇ। ਸੋ ਜੋ ਇਹ ਮੁਲਾਜ਼ਮ ਤੈਨਾਤ ਹੈ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਜੀ, ਨੌ ਥਾਣੇ ਪਲੱਸ ਜਿਹੜੀਆਂ ਸਾਡੀਆਂ ਸਪੈਸ਼ਲ ਯੂਨਿਟਸ ਹੈਗੀਆਂ, ਸੀਆਈਏ, ਡੀਪੀਓ, ਅਦਰਵਾਈਜ਼ ਜਿੰਨੀਆਂ ਵੀ ਯੂਨਿਟਸ ਹੈ, ਸਾਰਿਆਂ ਦੇ ਵਿੱਚੋਂ ਮੁਲਾਜ਼ਮ ਲਗਾਏ ਗਏ ਆ। ਸੋ ਇਹਦੇ ਵਿੱਚ ਪੰਜਾਬ ਸਰਕਾਰ ਦੇ ਵੱਲੋਂ ਤੁਹਾਨੂੰ ਪਤਾ ਹੀ ਹੈ ਕਿ ਇੱਕ ਨਸ਼ਿਆਂ ਦੇ ਖਿਲਾਫ ਯੁੱਧ ਛਿੜਿਆ ਹੋਇਆ ਹੈ ਔਰ ਉਹਦੇ ਕੈਂਪੇਨ ਦਾ ਨਾਮ ਹੀ ਦਿੱਤਾ ਜੀ ਯੁੱਧ ਨਸ਼ਿਆਂ ਵਿਰੁੱਧ। ਸੋ ਉਹਦੇ ਤਹਿਤ ਲਗਾਤਾਰ ਕਾਰਵਾਈਆਂ ਹੋ ਰਹੀਆਂ। ਸੋ ਪਬਲਿਕ ਵੱਲੋਂ ਸਾਨੂੰ ਫੀਡਬੈਕ ਵੀ ਬਹੁਤ ਪੋਜ਼ਿਟਿਵਲੀ ਮਿਲੀ ਹੈ। ਸੋ ਉਸੇ ਲੜੀ ਤਹਿਤ ਹੀ ਇਹ ਇੱਕ ਸਪੈਸ਼ਲ ਨਾਕਾਬੰਦੀ ਵੀ ਅੱਜ ਕੀਤੀ ਗਈ ਹੈ, ਜਿਹਨੂੰ ਇੱਕ ਨਾਮ ਦਿੱਤਾ ਗਿਆ ਆਪਰੇਸ਼ਨ ਸੀਲ 14। ਸੋ ਇਹਦੇ ਵਿੱਚ ਸਾਡਾ ਸਪੈਸ਼ਲ ਫੋਕਸ ਇਹ ਰਹੂਗਾ ਕਿ ਜੋ ਵੀ ਇੰਟਰ ਸਟੇਟ ਕੋਈ ਸਮਗਲਿੰਗ ਡਰੱਗਸ ਦੀ ਚੱਲ ਰਹੀ ਹੈ ਜਾਂ ਕੋਈ ਵੈਪਨਸ ਦੀ ਸਮਗਲਿੰਗ ਜਾਂ ਕਿਸੇ ਕਿਸਮ ਦੀ ਕੋਈ ਸ਼ਰਾਰਤੀ ਅਨਸਰ ਜੋ ਵੀ ਇਲੀਗਲ ਕੰਮ ਕੋਈ ਕਰਨਾ ਚਾਹੁੰਦੇ ਆ ਥਰੂ ਇੰਟਰਸਟੇਟ ਕਨੈਕਟੀਵਿਟੀ, ਤਾਂ ਉਹਨੂੰ ਨੈਬ ਕਰਨ ਲਈ ਅੱਜ ਅਸੀਂ ਸਪੈਸ਼ਲ ਚੈਕਿੰਗਸ ਕਰ ਰਹੇ ਹਾਂ। ਸੋ ਟੂ ਵੀਲਰ, ਫੋਰ ਵੀਲਰਸ, ਬੱਸਿਸ ਜਾਂ ਹੈਵੀ ਵਹੀਕਲਸ ਜਿੰਨੇ ਵੀ ਹੈ, ਸਾਰਿਆਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਸੋ ਪ੍ਰੈਜ਼ੈਂਟਲੀ ਅਸੀਂ ਇੱਥੇ ਕਿੱਲਿਆਂਵਾਲੀ ਨਾਕੇ ਤੇ ਖੜੇ ਹੋਏ ਹਾਂ। ਸੋ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਜੀ, ਇਹ ਆਪਰੇਸ਼ਨ ਸਾਡਾ 2 ਵਜੇ ਤੱਕ ਚੱਲੂਗਾ। ਸੋ ਜੋ ਵੀ ਫਰਦਰ ਇਸ ਤੇ ਹੋਰ ਅਪਡੇਟ ਆਊਗੀ, ਉਹ ਤੁਹਾਡੇ ਨਾਲ ਸਾਂਝੀ ਕਰ ਦਿੱਤੀ ਜਾਏਗੀ।